ਸਰ, ਕੀ ਨਾਮ ਹੈ ਤੁਹਾਡਾ?
ਸਰਦਾਰ ਮਲਕੀਤ ਸਿੰਘ ਖੰਗੂੜਾ ਜੀ।
ਖੰਗੂੜਾ ਸਾਹਿਬ, ਕੀ ਮਾਮਲਾ ਹੋਇਆ ਪਿੰਡ 'ਚ?
ਮਾਮਲਾ ਤਾਂ ਦੱਸਣਯੋਗ ਨਹੀਂ ਹੈ ਜੀ, ਬਹੁਤ ਭੈੜਾ ਹੋਇਆ, ਕਿਉਂਕਿ ਸਾਡੇ ਪਿੰਡ 'ਚ ਅੱਜ ਤੱਕ ਇਹੋ ਜਿਹਾ ਮਸਲਾ ਕਦੇ ਹੋਇਆ ਨਹੀਂ।
ਹੂੰ। ਜੀ।
ਪਤਾ ਨਹੀਂ ਪਰਮਾਤਮਾ ਨੂੰ ਕੀ ਸਾਡੇ ਪਿੰਡ ਤੇ ਇਹੋ ਜਿਹਾ ਕਸ਼ਟ ਆਇਆ, ਜਾਣੀ ਅੱਜ
ਹੂੰ।
ਪਹਿਲੀ ਵਾਰ ਇਹੋ ਜਿਹਾ ਮਸਲਾ ਦੇਖਿਆ ਵੀ ਕਿਸੇ ਨੌਜਵਾਨ ਮੁੰਡੇ ਨੇ ਆਪਦੇ ਬਾਪ ਦਾ ਗਲਾ ਕੱਟਿਆ ਹੋਵੇ।
ਜੀ। ਖੰਗੂੜਾ ਸਾਹਿਬ, ਕੀ ਲੱਗਦਾ ਕਿ ਇਹ ਕੀ ਬਿਮਾਰ ਸੀ ਮੁੰਡਾ ਮਾਨਸਿਕ ਤੌਰ ਤੇ ਕੀ ਪਤਾ ਲੱਗ?
ਹਾਂ ਜੀ ਹਾਂ, ਜਿਹੜਾ ਪਤਾ ਲੱਗ ਗਿਆ ਆ, ਵੈਸੇ ਤਾਂ ਮੇਰਾ ਘੱਟ ਆਉਣ ਜਾਣਾ, ਵੈਸੇ ਤਾਂ ਸਾਡੇ ਵਿਚਾਰੇ ਇਹ ਬਹੁਤ ਕਲੀਕ ਨੇ, ਬੰਦੇ ਨੇੜੇ ਨੇ, ਪਰ ਘਰੇ ਜਾਣ ਦਾ ਬਹੁਤ ਘੱਟ ਮੌਕਾ ਮਿਲਿਆ।
ਜੀ। ਹਾਂਜੀ।
ਪਰ ਜੋ ਪਤਾ ਲੱਗਿਆ ਵੀ ਇਹ ਮੁੰਡਾ ਡਿਪਰੈਸ਼ਨ 'ਚ ਸੀ ਪਹਿਲਾਂ ਤੋਂ ਹੀ। ਡਿਪਰੈਸ਼ਨ 'ਚ ਕਿਵੇਂ ਤੀ, ਸੁਲਫਾ ਸਲਫਾ ਪੀਣ ਲੱਗ ਗਿਆ ਜਾਂ ਕੋਈ ਨਸ਼ਾ ਪਤਾ ਨਹੀਂ ਕੀ ਕਰਦਾ ਸੀ ਜਾਣੀ।
ਹਾਂਜੀ।
ਉਦੋਂ ਬਾਅਦ ਘਰ ਵਾਲੀ ਨਾਲ ਚੱਕਰ ਪੈ ਗਿਆ, ਵਿਆਹਿਆ ਹੋਇਆ ਸੀ ਬਘਰੌਲ।
ਹਾਂਜੀ।
ਉਹਨਾਂ ਨੇ ਵਿਚਾਰਿਆਂ ਨੇ ਬਹੁਤ ਕੋਸ਼ਿਸ਼ ਕਰੀ, ਸਾਰਿਆਂ ਨੇ, ਪਰਿਵਾਰ ਨੇ, ਉਰੇ ਵਾਲੇ ਨੇ ਵੀ ਕੋਸ਼ਿਸ਼ ਕਰੀ ਵੀ ਜੇ ਸੂਤ ਹੋ ਜੇ।
ਹਾਂਜੀ।
ਉਹਨੂੰ ਵੀ ਕਹਿੰਦੇ ਤੰਗ ਤੁੰਗ ਜ਼ਿਆਦਾ ਕਰਨ ਲੱਗ ਗਿਆ ਸਾਰਾ। ਅਖੀਰ ਨੂੰ ਉਹ ਛੁੱਟ ਛੁਟਾ ਹੋ ਗਿਆ, ਡਾਈਵੋਰਸ ਹੋ ਗਿਆ ਦੋਨਾਂ ਦਾ।
ਕਹਿੰਦੇ ਜੀ ਅੰਮ੍ਰਿਤ ਵੀ ਛਕਿਆ ਸੀ ਪਹਿਲਾਂ?
ਹਾਂ, ਦੋਨੇ ਜੀਆਂ ਨੇ ਅੰਮ੍ਰਿਤ ਛਕਿਆ ਸੀ।
ਹਾਂਜੀ।
ਮੈਂ ਸਮਾਂ ਜਦੋਂ ਇਹਨਾਂ ਨੇ ਅੰਮ੍ਰਿਤ ਛਕ ਕੇ ਗੁਰਦੁਆਰੇ ਮੈਂ ਡੇਲੀ ਜਾਂਦਾ, ਜਦੋਂ ਸਵੇਰੇ ਸਾਢੇ ਪੰਜ ਪੌਣੇ ਛੇ ਵਜੇ ਜਾਈਦਾ ਗੁਰਦੁਆਰੇ, ਅਰਦਾਸ ਹੋਣ ਤੋਂ ਪਹਿਲਾਂ ਕਥਾ ਚੱਲਦੀ ਰਹਿੰਦੀ ਹੈ, ਤੇ ਉੱਥੇ ਆਉਂਦਾ ਰਿਹਾ ਇਹ ਮੁੰਡਾ ਤੇ ਲੜਕੀ ਵੀ ਆਉਂਦੀ ਰਹੀ ਹੈ। ਵਿਆਹ ਹੋਣ ਤੋਂ ਬਾਅਦ ਥੋੜ੍ਹਾ ਚਿਰ ਬਾਅਦ ਇਹਨਾਂ ਨੇ ਅੰਮ੍ਰਿਤ ਛਕ ਲਿਆ। ਅੰਮ੍ਰਿਤ ਛਕੇ ਤੋਂ ਬਾਅਦ ਦੋਏ ਜਵਾਕ ਆਉਂਦੇ ਰਹੇ ਨੇ। ਮੈਂ ਪੁੱਛਿਆ ਫਿਰ ਵੀ ਮੁੰਡਾ ਜੀਤ ਦਾ? ਕਹਿੰਦੇ ਹਾਂ, ਜੀਤ ਦੇ ਮੁੰਡੇ ਨੇ ਕਹਿੰਦੇ ਅੰਮ੍ਰਿਤ ਛਕ ਲਿਆ। ਚਲੋ ਬਹੁਤ ਵਧੀਆ ਜਾਣੀ ਪਰਿਵਾਰ ਹੈ, ਇੰਨਾ ਨਰਮ ਪਰਿਵਾਰ ਹੈ ਜੀ, ਮੈਨੂੰ ਲੱਗਦਾ ਪਿੰਡ 'ਚ ਵੀ ਨਹੀਂ ਮੈਂ ਕਹਿ ਸਕਦਾ ਦਾਅਵੇ ਨਾਲ ਵੀ ਇੰਨਾ ਵਧੀਆ ਪਰਿਵਾਰ।
ਵੀ ਬਸ ਨਸ਼ੇ ਕਰਕੇ ਜਾਂ ਉਹ
ਡਿਪਰੈਸ਼ਨ ਕਰਕੇ
ਹਾਂ ਜੀ ਹਾਂ, ਮੇਨ ਗੱਲ ਇਹੀ ਹੈ ਵੀ ਉਹਦੇ ਦਿਮਾਗ 'ਤੇ ਇੰਨਾ ਲੋਡ ਹੋ ਗਿਆ ਵੀ ਇੱਕ ਆਪਣੇ ਬਾਪ ਨੂੰ ਕਿਵੇਂ ਮਾਰ ਸਕਦਾ ਕੋਈ। ਦੇਖੋ ਜੇ ਚੰਗਾ ਭਲਾ ਬੰਦਾ, ਜਿਹੜਾ ਬੱਚਾ ਇੰਨਾ ਪਿਆਰ ਨਾਲ ਪਾਲਿਆ ਹੋਵੇ, ਪੜ੍ਹਾਇਆ ਹੋਵੇ, ਕੰਮ ਤੇ ਲਾਇਆ ਹੋਵੇ, ਉਹ ਇਸ ਤਰ੍ਹਾਂ ਆਪਣੇ ਬਾਪ ਨੂੰ ਤਾਂ ਮਾਰ ਹੀ ਨਹੀਂ ਸਕਦਾ ਜੀ।
ਇਹ ਤਾਂ ਹੁਣ ਪੁਲਿਸ ਵੱਲੋਂ ਕਾਰਵਾਈ।
ਹਾਂ, ਪੁਲਿਸ ਨੇ ਕਾਰਵਾਈ ਕੀ ਕਰ ਰਹੇ ਨੇ, ਪੁਲਿਸ ਕਾਰਵਾਈ ਕਰ ਰਹੀ ਹੈ।
ਗ੍ਰਿਫਤਾਰ ਕਰ ਲਿਆ ਜੀ?
ਹੈਂ, ਮੁੰਡਾ ਤਾਂ ਭੱਜਿਆ ਹੀ ਨਹੀਂ, ਉਹਦਾ ਦਿਮਾਗ ਤੇ ਲੋਡ ਤੀ, ਅੰਦਰ ਕੁੰਡਾ ਲਾ ਕੇ ਪੈ ਗਿਆ।
ਮੁੰਡਾ ਫੜ ਲਿਆ ਜੀ?
ਐਸ ਐਚ ਓ ਸਾਹਿਬ ਨੇ ਪੁਲਿਸ ਨੇ ਜਾ ਕੇ ਕੁੰਡਾ ਖੁਲਾ ਕੇ ਉਹਨੂੰ ਉੱਥੋਂ ਗ੍ਰਿਫਤਾਰ ਕਰਕੇ ਐਸ ਐਚ ਓ ਸਾਹਿਬ ਲੈ ਕੇ ਆਏ ਨੇ। ਉਸੇ ਟਾਈਮ ਦੋ ਢਾਈ ਵਜੇ ਦਾ ਟਾਈਮ ਆ, ਉਹਦੀ ਪੁਲਿਸ ਪਹੁੰਚ ਗਈ ਜਦੋਂ ਇਹਨਾਂ ਨੂੰ ਫੋਨ ਕਰਿਆ ਕਿਸੇ ਨੇ ਪਿੰਡ 'ਚੋਂ, ਤੇ ਉਸੇ ਟਾਈਮ ਇਹਨਾਂ ਨੇ ਜਾ ਕੇ ਉਹਨੂੰ ਗ੍ਰਿਫਤਾਰ ਕਰਕੇ ਹੁਣ ਥਾ ਕਾਰਵਾਈ ਸ਼ੁਰੂ ਕਰਤੀ ਤੇ ਹੁਣ ਅਸੀਂ ਡੈੱਡ ਬੋਡੀ ਲੈਣ ਚੱਲੇ ਹਾਂ।
ਕਾਰਵਾਈ ਸ਼ੁਰੂ ਕਰ ਦਿੱਤੀ।
ਜਦੋਂ ਵੀ ਕਾਰਵਾਈ ਪੂਰੀ ਹੋ ਗਈ, ਸਰਦਾਰੀ ਸਾਡੇ ਐਸ ਆਈ ਧਰਮਪਾਲ ਸਿੰਘ ਆ ਨਾ ਇਹਨਾਂ ਦਾ ਨਾਮ, ਧਰਮਪਾਲ ਸਿੰਘ ਜੀ ਕਾਰਵਾਈ ਕਰ ਰਹੇ ਨੇ ਸਵੇਰੇ ਦੀ।
ਹਾਂਜੀ।
ਉੱਥੋਂ ਵੀ ਬਿਆਨ ਲਿਖ ਕੇ ਲਿਆਏ ਨੇ, ਹੁਣ ਵੀ ਸਾਡੇ ਬਿਆਨ ਪੰਚਾਇਤ ਦੇ ਵੀ ਲਿਖ ਰਹੇ ਨੇ। ਸਰਪੰਚ ਸਾਹਿਬ ਮੇਰੇ ਨਾਲ ਖੜੇ ਨੇ, ਸਾਬਕਾ ਸਰਪੰਚ ਮਲਕੀਤ ਸਿੰਘ ਤੇ ਗੁਰਪ੍ਰੀਤ ਸਿੰਘ ਸਰਪੰਚ ਬੱਟੜਿਆਣਾ ਮੌ- ਮੌਜੂਦਾ ਨੇ ਮੌਕੇ ਤੇ ਹੁਣ। ਇਸ ਕਰਕੇ ਹੁਣ ਅਸੀਂ ਆਪਣੀ ਕਾਰਵਾਈ ਕਰਾ ਕੇ ਉੱਥੋਂ ਉਹ ਕਰਾ ਕੇ ਲਿਆਵਾਂਗੇ।
ਧੰਨਵਾਦ। ਮੈਂ ਤੁਹਾਡਾ ਹਰਮੇਲ ਵੀਰ ਜੀ, ਕੀ ਪੂਰਾ ਮਾਮਲਾ ਕੀ ਹੋਇਆ ਹੈ?
ਹਰਮੇਲ ਸਿੰਘ ਹੈ ਜੀ। ਅਸਲ ਤਾਂ ਮੁੰਡਾ ਜੀ ਡਿਪਰੈਸ਼ਨ 'ਚ ਸੀਗਾ ਕਾਫੀ ਟਾਈਮ ਤੋਂ, ਤੇ ਦੋ ਢਾਈ ਮਹੀਨੇ ਹੋ ਗਏ ਇਹਨੂੰ ਤਲਾਕ ਹੋਏ ਨੂੰ, ਤੇ ਕਾਫੀ ਲੰਮੇ ਸਮੇਂ ਤੋਂ ਇਹ ਲਾ ਲਾ ਵੀ ਦਿਮਾਗੀ ਤੌਰ ਤੇ ਅਪਸੈਟ ਚੱਲ ਰਿਹਾ ਸੀਗਾ। ਤੇ ਇਹ ਰਾਤ ਨੂੰ ਆ ਕੇ ਪਤਾ ਨਹੀਂ ਨਾ ਕੀ ਘਟਨਾ ਵਾਪਰ ਗਈ, ਕੀ ਹੋ ਗਿਆ, ਕੀ ਮਨ ਦੇ ਵਿੱਚ ਖਿਆਲ ਆਇਆ, ਉੱਠ ਕੇ ਲਾ ਲਾ ਵੀ ਇਹਨੇ ਦਾ ਕਤਲ ਕਰਤਾ ਪਿਤਾ ਦਾ।
ਕਿੰਨੇ ਕੁ ਵਜੇ ਦੇ? ਤਕਰੀਬਨ ਦੋ ਦੋ ਕੁ ਵਜੇ।
ਇਹ ਤਕਰੀਬਨ ਦੋ ਵਜੇ ਦਾ ਟਾਈਮ ਹੈ ਜੀ। ਹਾਂਜੀ, ਸਹੀ ਦੋ ਵਜੇ ਦਾ ਟਾਈਮ ਹੈ ਜੀ।
ਵਧੀਆ ਮਿਹਨਤੀ ਪਰਿਵਾਰ ਹੈ, ਇੱਦਾਂ ਨਹੀਂ ਕੋਈ।
ਹਮ, ਸੋਹਣਾ ਪਰਿਵਾਰ ਤੇ ਮਿਹਨਤੀ ਪਰਿਵਾਰ ਸੀਗਾ, ਪਰ ਇਹ ਨਹੀਂ ਪਤਾ ਵੀ ਉਹ ਕਾਰਨ ਕੀ ਹੋਇਆ ਜੀ।
ਹਰਮੇਲ ਵੀਰ ਜੀ, ਤੁਹਾਨੂੰ ਪਿੰਡ ਵਾਲਿਆਂ ਨੂੰ ਕਦੋਂ ਕੁ ਪਤਾ ਲੱਗਿਆ, ਉਦੋਂ ਕੀ ਹਾਲਾਤ ਸੀ, ਕਿ ਪੁਲਿਸ ਆਈ ਫਿਰ?
ਹਾਂ ਜੀ, ਤਕਰੀਬਨ ਇਹ ਸਾਨੂੰ ਢਾਈ ਵਜੇ ਪਤਾ ਲੱਗਾ ਜੀ। ਉਦੋਂ ਬਾਅਦ ਫਿਰ ਪ੍ਰਸ਼ਾਸਨ ਆ ਕੇ ਉਹਨੇ ਆਪਣੀ ਕਾਰਵਾਈ ਕੀਤੀ ਜੀ, ਜੋ ਬਣਦੀ ਕਾਰਵਾਈ ਸੀ ਉਹਨਾਂ ਨੇ ਕਰਕੇ ਲੈ ਗਏ ਜੀ।
ਤਾਂ ਡੈੱਡ ਬੋਡੀ ਹੁਣ ਉਹਦੇ ਲਈ।
ਹਾਂ ਜੀ, ਡੈੱਡ ਬੋਡੀ ਸੰਗਰੂਰ ਲੱਗੇ ਜੀ।
ਸਰ, ਕੀ ਨਾਮ ਹੈ ਤੁਹਾਡਾ?
ਥਾਣੇਦਾਰ ਧਰਮਪਾਲ, ਚੌਕੀ ਇੰਚਾਰਜ ਘਰਾਚੋਂ।
ਧਰਮਪਾਲ ਜੀ, ਕੀ ਜੀ ਧਰਮਪਾਲ ਸਰ, ਕੀ ਮਾਮਲਾ ਹੈ ਜੀ ਪੂਰਾ?
ਮਾਮਲਾ ਇਹ ਹੈ ਜੀ, ਸਾਨੂੰ ਇੱਕ ਟੈਲੀਫੋਨ ਮਸੂਲ ਹੋਇਆ ਸੀਗਾ ਪਿੰਡ ਬੱਟੇਟਿਆਣੇ ਤੋਂ ਵੀ ਇੱਥੇ ਜਿਹੜਾ ਹੈਗਾ ਸੀਗਾ ਚਰਨਜੀਤ ਸਿੰਘ ਦਾ ਕਤਲ ਹੋ ਗਿਆ। ਜਿਸ ਦੇ ਆਧਾਰ 'ਤੇ ਅਸੀਂ ਉੱਥੇ ਮੌਕੇ 'ਤੇ ਪੁੱਜੇ। ਮੌਕੇ 'ਤੇ ਪੁੱਜ ਕੇ ਦੇਖਿਆ ਕਿ ਚਰਨਜੀਤ ਸਿੰਘ ਨੂੰ ਦਾ ਕਤਲ ਹੋਇਆ ਪਿਆ ਸੀ, ਜਿਸ ਨੂੰ ਉਸਦੇ ਬੇਟੇ ਨੇ ਹੀ, ਮਨਪ੍ਰੀਤ ਸਿੰਘ ਨੇ ਇੱਕ ਲੋਹੇ ਦੇ ਟਕੂਏ ਨਾਲ ਮਾਰ ਕੇ, ਗਲ 'ਚ ਮਾਰ ਕੇ ਉਹਦਾ ਕਤਲ ਕਰ ਦਿੱਤਾ। ਉਹਨਾਂ ਦੀ ਘਰ ਵਾਲੀ ਹਮੀਰ ਕੌਰ ਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਤਿੰਨ ਸੌ ਦਾ ਪਰਚਾ ਅਸੀਂ ਮਨਪ੍ਰੀਤ ਸਿੰਘ ਦੇ ਖਿਲਾਫ ਦਰਜ
ਸਰ, ਗ੍ਰਿਫਤਾਰੀ ਹੋ ਗਈ?
ਤਫਤੀਸ਼ ਜਾਰੀ ਹੈ ਜੀ, ਉਹਦੀ ਗ੍ਰਿਫਤਾਰੀ ਅੱਜ ਹਰ ਹਾਲਤ ਵਿੱਚ ਕਰ ਲਾਂਗੇ।